ਤੁਸੀਂ ਸੋਚ ਰਹੇ ਹੋਵੋਗੇ ਕਿ ਕੋਈ ਟੈਲੀਵਿਜ਼ਨ ਸ਼ੋਅ ਕਿੰਨਾ ਸਮਾਂ ਚੱਲ ਸਕਦਾ ਹੈ, ਕਿ ਇੱਕ ਸਾਲ, ਦੋ ਸਾਲ ਜਾਂ ਚਾਰ ਸਾਲ? ਠੀਕ ਜਾਂ ਗਲਤ? ਇੱਕ ਟੀਵੀ ਸ਼ੋਅ ਜੋ ਟੀਵੀ ਦੇ ਆਉਣ ਤੋਂ ਪੰਦਰਾਂ ਸਾਲ ਪਹਿਲਾਂ ਹੀ ਸ਼ੁਰੂ ਹੋ ਗਿਆ ਸੀ, ਇਹ ਕਿਵੇਂ ਸੰਭਵ ਹੋਇਆ ਅਤੇ ਇਸ ਦੀ ਸ਼ੁਰੂਆਤੀ ਕਹਾਣੀ ਕੀ ਸੀ? ਇੱਕ ਸਧਾਰਨ ਪਰਿਵਾਰ ਦੀ ਕਹਾਣੀ ਨੇ ਦਹਾਕਿਆਂ ਤੱਕ ਲੱਖਾਂ ਲੋਕਾਂ ਨੂੰ ਆਪਦੇ ਨਾਲ ਕਿਵੇਂ ਜੋੜੀ ਰੱਖਿਆ? ਉਹਨਾਂ ਦੀਆਂ ਰੋਜ਼ਾਨਾ ਦੀਆਂ ਸਮੱਸਿਆ ਵਿੱਚ ਇਹੋ ਜਿਹਾ ਕੀ ਖਾਸ ਸੀ ਕਿ ਦਹਾਕਿਆਂ ਤੱਕ ਲੋਕ ਉਹਨਾਂ ਦੇ ਨਾਲ ਜੁੜੇ ਰਹੇ? ਪਰ ਇਹੋ ਜਿਹਾ ਕੀ ਹੋਇਆ ਕਿ ਦੁਨੀਆ ਦਾ ਸਭ ਤੋਂ ਲੰਬਾ ਚੱਲਣ ਵਾਲਾ ਸ਼ੋਅ ਆਖਿਰਕਾਰ ਦਰਸ਼ਕਾਂ ਦੀ ਪਕੜ ਗਵਾ ਗਿਆ ਅਤੇ ਉਹ ਕਿਹੜੀ ਚੀਜ਼ ਸੀ ਜੋ ਉਸ ਨੂੰ ਬਚਾ ਨਹੀਂ ਸਕੀ? ਪਰ ਕੀ ਇਹ ਸ਼ੋਅ ਜੋ ਬੰਦ ਹੋ ਗਿਆ ਸੱਚਮੁੱਚ ਖਤਮ ਹੋ ਜਾਂਦਾ ਹੈ ਜਾਂ ਆਪਣੇ ਪਿੱਛੇ ਇੱਕ ਅਮਿਟ ਵਿਰਾਸਤ ਛੱਡ ਜਾਂਦਾ ਹੈ? ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਤੇ। ਮੈਂ ਹਾਂ ਮਨਪ੍ਰੀਤ ਅਤੇ ਅੱਜ ਮੈਂ ਤੁਹਾਡੇ ਤੋਂ ਇੱਕ ਸਵਾਲ ਪੁੱਛਦੀ ਹਾਂ, ਕੋਈ ਟੀਵੀ ਸ਼ੋਅ ਕਿੰਨਾ ਲੰਬਾ ਚੱਲ ਸਕਦਾ ਹੈ? ਤੁਸੀਂ ਸ਼ਾਇਦ ਸੋਚੋਗੇ ਕਿ ਇੱਕ ਸਾਲ, ਦੋ ਸਾਲ ਜਾਂ ਕੋਈ ਸ਼ੋਅ ਅਗਰ ਬਹੁਤ ਜ਼ਿਆਦਾ ਹਿੱਟ ਜਾਵੇ ਤਾਂ ਸ਼ਾਇਦ ਪੰਜ ਜਾਂ ਦਸ ਸਾਲ। ਸਾਡੇ ਭਾਰਤ ਵਿੱਚ ਸੀ I D ਵਰਗੇ ਸ਼ੋਅ ਵੀਹ ਸਾਲ ਤੱਕ ਚੱਲੇ ਹਨ ਅਤੇ ਹੁਣ ਇਹ ਦੁਬਾਰਾ ਪਿਛਲੇ ਸਾਲ ਦਸੰਬਰ ਵਿੱਚ ਦੁਬਾਰਾ ਤੋਂ ਚਾਲੂ ਹੋਇਆ ਹੈ। ਪਰ ਕੀ ਤੁਸੀਂ ਕਦੇ ਇਹੋ ਜਿਹੇ ਸ਼ੋਅ ਦੀ ਕਲਪਨਾ ਕੀਤੀ ਹੈ ਜੋ ਵੀਹ, ਤੀਹ ਜਾਂ ਚਾਲੀ ਸਾਲ ਨਹੀਂ ਬਲਕਿ ਪੰਜਾਹ ਸਾਲਾਂ ਤੋਂ ਵੀ ਵੱਧ ਸਮੇਂ ਤੱਕ ਚੱਲਿਆ ਹੋਵੇ? ਤੁਸੀਂ ਸੋਚ ਰਹੇ ਹੋਵੋਗੇ ਕਿ ਇੱਕ, ਦੋ ਜਾਂ ਚਾਰ ਸਾਲ ਤਾਂ ਠੀਕ ਹੈ, ਪਰ ਅੱਜ ਅਸੀਂ ਗੱਲ ਕਰਾਂਗੇ ਦੁਨੀਆ ਦੇ ਸਭ ਤੋਂ ਲੰਬੇ ਚੱਲਣ ਵਾਲੇ ਟੀਵੀ ਡਰਾਮੇ ਦੀ, ਜਿਸ ਦਾ ਨਾਮ Guinness Book of World Record ਵਿੱਚ ਦਰਜ ਹੋਇਆ ਹੈ। ਉਸ ਸ਼ੋਅ ਦਾ ਨਾਮ ਹੈ ਗਾਈਡਿੰਗ ਲਾਈਟਸ। ਜਦੋਂ ਇਹ ਸ਼ੋਅ ਟੀਵੀ ਤੇ ਪਚਵੰਜਾ ਸਾਲਾਂ ਦਾ ਹੋਇਆ ਸੀ, ਉਦੋਂ ਵੀ ਲੋਕ ਹੈਰਾਨ ਸੀ, ਪਰ ਅਸਲ ਕਹਾਣੀ ਇਸ ਤੋਂ ਵੀ ਵੱਡੀ ਹੈ। ਇਹ ਇੱਕ ਇਹੋ ਜਿਹਾ Soap Opera ਸੀ ਜੋ ਚੱਲਦਾ ਹੀ ਗਿਆ, ਚੱਲਦਾ ਹੀ ਗਿਆ। ਅੱਜ ਅਸੀਂ ਇਸ ਸ਼ੋਅ ਦੇ ਪੂਰੇ ਸਫ਼ਰ ਨੂੰ ਜਾਣਾਂਗੇ, ਇੱਕ ਇਹੋ ਜਿਹਾ ਸਫ਼ਰ ਜੋ ਟੀਵੀ ਦੇ ਆਉਣ ਤੋਂ ਪਹਿਲਾਂ ਹੀ ਸ਼ੁਰੂ ਹੋ ਗਿਆ ਸੀ ਅਤੇ ਤਿੰਨ ਪੀੜ੍ਹੀਆਂ ਤੱਕ ਦਰਸ਼ਕਾਂ ਦਾ ਮਨੋਰੰਜਨ ਕਰਦਾ ਰਿਹਾ। ਤਾਂ ਜੁੜੇ ਰਹੋ ਸਾਡੇ ਨਾਲ ਅਤੇ ਜਾਣੋ ਇਸ ਅਦੁੱਤੀ ਸ਼ੋਅ ਦੀ ਕਹਾਣੀ। ਅਸਲ ਵਿੱਚ ਗਾਈਡਿੰਗ ਲਾਈਟ ਦੀ ਕਹਾਣੀ ਟੀਵੀ ਤੋਂ ਨਹੀਂ ਬਲਕਿ ਰੇਡੀਓ ਤੋਂ ਸ਼ੁਰੂ ਹੁੰਦੀ ਹੈ। ਇਹ ਉਸ ਸਮੇਂ ਦੀ ਗੱਲ ਹੈ ਜਦੋਂ ਲੋਕ ਕਹਾਣੀਆਂ ਦੇਖਦੇ ਨਹੀਂ ਸਗੋਂ ਸੁਣਦੇ ਸਨ। ਸਾਲ ਉੱਨੀ ਸੌ ਸੈਂਤੀ। ਇਸ ਸ਼ੋਅ ਨੂੰ ਬਣਾਉਣ ਵਾਲੀ ਸੀ ਇਰਨਾ ਫਿਲਿਪਸ, ਜਿਸ ਨੂੰ ਅੱਜ Soap Opera ਦੀ ਮਾਂ ਵੀ ਕਿਹਾ ਜਾਂਦਾ ਹੈ। ਇਰਨਾ ਇੱਕ ਸਕੂਲ ਟੀਚਰ ਸੀ, ਪਰ ਉਸ ਦੇ ਅੰਦਰ ਕਹਾਣੀਆਂ ਲਿਖਣ ਦਾ ਜਨੂੰਨ ਸੀ। ਉਸਨੇ ਇੱਕ ਨਵੀਂ ਕਿਸਮ ਦਾ ਡਰਾਮਾ ਬਣਾਇਆ ਜੋ ਖਾਸ ਤੌਰ ਤੇ ਘਰੇਲੂ ਔਰਤਾਂ ਨੂੰ ਧਿਆਨ ਵਿੱਚ ਰੱਖ ਕੇ ਲਿਖਿਆ ਗਿਆ ਸੀ। ਇੱਕ ਟੀਵੀ ਸ਼ੋਅ ਜੋ ਟੀਵੀ ਦੇ ਆਉਣ ਤੋਂ ਪੰਦਰਾਂ ਸਾਲ ਪਹਿਲਾਂ ਹੀ ਸ਼ੁਰੂ ਹੋ ਗਿਆ ਸੀ, ਇਹ ਕਿਵੇਂ ਸੰਭਵ ਹੋਇਆ ਅਤੇ ਇਸ ਦੀ ਸ਼ੁਰੂਆਤੀ ਕਹਾਣੀ ਕੀ ਸੀ? ਗਾਈਡਿੰਗ ਲਾਈਟ ਪਹਿਲੀ ਵਾਰ ਇੱਕੀ ਜਨਵਰੀ ਉੱਨੀ ਸੌ ਸੈਂਤੀ ਨੂੰ ਐਨ ਬੀ ਸੀ ਰੇਡੀਓ ਤੇ ਪ੍ਰਸਾਰਿਤ ਯਾਨੀ ਕਿ ਬ੍ਰੋਡਕਾਸਟ ਹੋਇਆ। ਇਹ ਸਿਰਫ ਪੰਦਰਾਂ ਮਿੰਟ ਦਾ ਇੱਕ ਸੀਰੀਅਲ ਸੀ। ਇਸ ਦੀ ਮੂਲ ਕਹਾਣੀ ਬਹੁਤ ਹੀ ਸਧਾਰਨ ਅਤੇ ਨੈਤਿਕ ਸੀ।
ਇਹ ਸ਼ਿਕਾਗੋ ਦੇ ਇੱਕ ਕਾਲਪਨਿਕ ਉਪਨਗਰ ਫਾਈਵ ਪੁਆਇੰਟਸ ਵਿੱਚ ਸੈੱਟ ਸੀ। ਕਹਾਣੀ ਦਾ ਕੇਂਦਰ ਇੱਕ ਪਾਦਰੀ ਰੈਵਰੈਂਡ ਜੌਨ ਰੂਥਲੈਸ ਦੇ ਆਲੇ-ਦੁਆਲੇ ਘੁੰਮਦੀ ਸੀ। ਉਸ ਦੀ ਸਟੱਡੀ ਦੀ ਖਿੜਕੀ ਵਿੱਚ ਹਮੇਸ਼ਾ ਇੱਕ ਦੀਵਾ ਜਗਦਾ ਰਹਿੰਦਾ ਸੀ, ਜੋ ਕਿ ਭਟਕੇ ਹੋਏ ਲੋਕਾਂ ਲਈ ਇੱਕ ਮਾਰਗਦਰਸ਼ਕ ਰੋਸ਼ਨੀ ਜਾਂ ਫਿਰ ਗਾਈਡਿੰਗ ਲਾਈਟਸ ਦਾ ਪ੍ਰਤੀਕ ਸੀ। ਲੋਕ ਆਪਣੀਆਂ ਸਮੱਸਿਆਵਾਂ ਲੈ ਕੇ ਉਸ ਦੇ ਕੋਲ ਆਉਂਦੇ ਸਨ ਅਤੇ ਉਹ ਉਹਨਾਂ ਨੂੰ ਸਲਾਹ ਦਿੰਦਾ ਸੀ। ਇਰਨਾ ਫਿਲਿਪਸ ਨੂੰ ਇਹ ਵਿਚਾਰ ਆਪਣੇ ਨਿੱਜੀ ਅਨੁਭਵਾਂ ਤੋਂ ਮਿਲਿਆ ਸੀ। ਬਚਪਨ ਵਿੱਚ ਇੱਕ ਬੱਚੇ ਨੂੰ ਗੁਆਉਣ ਤੋਂ ਬਾਅਦ ਉਹ ਰੇਡੀਓ ਤੇ ਧਾਰਮਿਕ ਪ੍ਰਵਚਨ ਸੁਣ ਕੇ ਸ਼ਾਂਤੀ ਪਾਉਂਦੀ ਸੀ। ਉਸਨੇ ਉਸੇ ਭਾਵਨਾਵਾਂ ਨੂੰ ਆਪਣੇ ਸ਼ੋਅ ਵਿੱਚ ਪਾ ਦਿੱਤਾ। ਇਹ ਸ਼ੋਅ ਬਹੁਤ ਜਲਦੀ ਮਸ਼ਹੂਰ ਹੋ ਗਿਆ। ਇਸ ਦੀ ਸਫਲਤਾ ਦਾ ਇੱਕ ਵੱਡਾ ਕਾਰਨ ਇਰਨਾ ਫਿਲਿਪਸ ਦੀ ਨਵੀਂ ਨਾਟਕਾਰੀ ਸੋਚ ਸੀ। ਉਸਨੇ Soap Opera ਦੇ ਕਈ ਇਹੋ ਜਿਹੇ ਤੱਤਾਂ ਦੀ ਵਰਤੋਂ ਕੀਤੀ ਜੋ ਅੱਜ ਵੀ ਵਰਤੇ ਜਾਂਦੇ ਨੇ, ਜਿਵੇਂ ਕਿ ਭਾਵਨਾਤਮਕ ਪਲਾਂ ਦੇ ਦੌਰਾਨ ਹੌਲੀ ਔਰਗਨ ਸੰਗੀਤ ਦੀ ਵਰਤੋਂ ਕਰਨਾ, ਹਰ ਐਪੀਸੋਡ ਨੂੰ ਇੱਕ ਦਿਲਚਸਪ ਮੋੜ ਤੇ ਖਤਮ ਕਰਨਾ ਜਿਸ ਨੂੰ ਕਲਿਫ ਹੈਂਗਰ ਕਹਿੰਦੇ ਹਨ, ਤਾਂ ਜੋ ਦਰਸ਼ਕ ਅਗਲੇ ਦਿਨ ਐਪੀਸੋਡ ਦਾ ਇੰਤਜ਼ਾਰ ਕਰਨ, ਅਤੇ ਪਾਤਰਾਂ ਦੇ ਮਨੋਵਿਗਿਆਨਿਕ ਯਾਨੀ ਕਿ ਸਾਈਕੋਲੋਜੀਕਲ ਅਤੇ ਸਮਾਜਿਕ ਮੁੱਦਿਆਂ ਤੇ ਧਿਆਨ ਕੇਂਦਰਿਤ ਕਰਨਾ। ਇਹ ਸ਼ੋਅ ਰੇਡੀਓ ਤੇ ਲਗਭਗ ਪੰਦਰਾਂ ਸਾਲਾਂ ਤੱਕ ਚੱਲਿਆ ਅਤੇ ਲੱਖਾਂ ਲੋਕਾਂ ਦੇ ਰੋਜ਼ਾਨਾ ਜੀਵਨ ਦਾ ਹਿੱਸਾ ਬਣ ਗਿਆ। ਉੱਨੀ ਸੌ ਪੰਜਾਹ ਦੇ ਦਹਾਕੇ ਦੀ ਸ਼ੁਰੂਆਤ ਵਿੱਚ ਇੱਕ ਨਵੀਂ ਟੈਕਨੋਲੋਜੀ ਘਰਾਂ ਵਿੱਚ ਦਾਖਲ ਹੋ ਗਈ ਸੀ, ਜਿਸ ਦਾ ਨਾਮ ਸੀ ਟੈਲੀਵਿਜ਼ਨ। ਇਰਨਾ ਫਿਲਿਪਸ ਅਤੇ ਪ੍ਰੋਡਿਊਸਰਾਂ ਨੇ ਇਸ ਨਵੇਂ ਮੀਡੀਅਮ ਦੀ ਤਾਕਤ ਨੂੰ ਪਹਿਚਾਣਿਆ ਅਤੇ ਤੀਹ ਜੂਨ ਉੱਨੀ ਸੌ ਬਵੰਜਾ ਨੂੰ Guiding Light ਨੇ ਟੀਵੀ ਤੇ ਆਪਣੀ ਸ਼ੁਰੂਆਤ ਕੀਤੀ। ਸ਼ੁਰੂ ਵਿੱਚ ਇਹ ਥੋੜ੍ਹਾ ਜਿਹਾ ਅਜੀਬ ਸੀ। ਰੇਡੀਓ ਤੇ ਅਤੇ ਟੀਵੀ ਦੋਨਾਂ ਤੇ ਇਹ ਸ਼ੋਅ ਲਗਾਤਾਰ ਇੱਕੋ ਟਾਈਮ, ਸੇਮ ਟਾਈਮ ਤੇ ਚੱਲ ਰਿਹਾ ਸੀ, ਇੱਕੋ ਕਹਾਣੀ ਅਤੇ ਇੱਕੋ ਕਲਾਕਾਰਾਂ ਨਾਲ, ਤਾਂ ਜੋ ਪੁਰਾਣੇ ਰੇਡੀਓ ਸਰੋਤਿਆਂ ਨੂੰ ਵੀ ਨਾਲ ਰੱਖਿਆ ਜਾ ਸਕੇ। ਟੀਵੀ ਤੇ ਇਹ ਇੱਕ ਪੰਦਰਾਂ ਮਿੰਟ ਦਾ ਲਾਈਵ ਪ੍ਰੋਗਰਾਮ ਸੀ। ਉੱਨੀ ਸੌ ਛਪੰਜਾ ਵਿੱਚ ਰੇਡੀਓ ਸੰਸਕਰਣ ਬੰਦ ਹੋ ਗਿਆ ਅਤੇ ਇਹ ਪੂਰੀ ਤਰ੍ਹਾਂ ਇੱਕ ਟੀਵੀ ਸ਼ੋਅ ਬਣ ਗਿਆ। ਟੀਵੀ ਤੇ ਆਉਣ ਕਾਰਨ ਸ਼ੋਅ ਦਾ ਫੋਕਸ ਵੀ ਬਦਲਿਆ। ਕਹਾਣੀ ਹੁਣ ਪਾਦਰੀ ਤੋਂ ਹਟ ਕੇ ਇੱਕ ਜਰਮਨ ਪ੍ਰਵਾਸੀ ਪਰਿਵਾਰ ਬਾਉਰ ਪਰਿਵਾਰ ਤੇ ਕੇਂਦਰਿਤ ਹੋ ਗਈ। ਪਾਪਾ ਬਾਉਰ ਅਤੇ ਉਸਦੇ ਬੱਚਿਆਂ ਬਰਟ ਅਤੇ ਬਿਲ ਦੀਆਂ ਕਹਾਣੀਆਂ ਦਰਸ਼ਕਾਂ ਦੇ ਦਿਲਾਂ ਨੂੰ ਛੂਹ ਗਈਆਂ। ਇੱਕ ਸਧਾਰਨ ਪਰਿਵਾਰ ਦੀ ਕਹਾਣੀ ਨੇ ਦਹਾਕਿਆਂ ਤੱਕ ਲੱਖਾਂ ਲੋਕਾਂ ਨੂੰ ਆਪਣੇ ਨਾਲ ਕਿਵੇਂ ਜੋੜੀ ਰੱਖਿਆ? ਉਹਨਾਂ ਦੀਆਂ ਰੋਜ਼ਾਨਾ ਦੀਆਂ ਸਮੱਸਿਆ ਵਿੱਚ ਇਹੋ ਜਿਹਾ ਕੀ ਖਾਸ ਸੀ? ਇਸ ਦੀ ਖਾਸੀਅਤ ਸੀ ਇਸ ਦਾ ਯਥਾਰਥਵਾਦ, ਰੀਅਲਿਜ਼ਮ ਹੋਣਾ। ਸ਼ੋਅ ਨੇ ਇਹੋ ਜਿਹੇ ਮੁੱਦਿਆਂ ਨੂੰ ਛੋਹਿਆ ਜੋ ਆਮ ਲੋਕਾਂ ਦੇ ਜੀਵਨ ਨਾਲ ਜੁੜੇ ਹੋਏ ਸੀ, ਜਿਵੇਂ ਵਿਆਹ, ਤਲਾਕ, ਬੱਚਿਆਂ ਦੀ ਪਰਵਰਿਸ਼, ਪੈਸੇ ਦੀ ਤੰਗੀ ਅਤੇ ਸਿਹਤ ਸਮੱਸਿਆਵਾਂ।
ਇਹ ਸਿਰਫ ਮਨੋਰੰਜਨ ਨਹੀਂ ਸੀ, ਇਹ ਦਰਸ਼ਕਾਂ ਨੂੰ ਉਹਨਾਂ ਦੇ ਆਪਣੇ ਜੀਵਨ ਦਾ ਪ੍ਰਤੀਬਿੰਬ ਦਿਖਾ ਰਿਹਾ ਸੀ। ਬਰਟ ਬਾਉਲ ਦਾ ਕਿਰਦਾਰ, ਜਿਸ ਨੂੰ ਅਭਿਨੇਤਰੀ ਚੈਰਿਟਾ ਬਾਉਲ ਨੇ ਲਗਭਗ ਪੈਂਤੀ ਸਾਲਾਂ ਤੱਕ ਨਿਭਾਇਆ, ਸ਼ੋਅ ਦੀ ਰੀੜ੍ਹ ਦੀ ਹੱਡੀ ਬਣ ਗਈ। ਦਰਸ਼ਕ ਉਸ ਦੇ ਨਾਲ ਹੱਸੇ, ਉਸ ਦੇ ਨਾਲ ਰੋਏ ਅਤੇ ਉਸ ਨੂੰ ਆਪਣੇ ਪਰਿਵਾਰ ਦਾ ਹਿੱਸਾ ਸਮਝਣ ਲੱਗੇ। ਸਮੇਂ ਦੇ ਨਾਲ ਸ਼ੋਅ ਵੀ ਵੱਧਦਾ ਗਿਆ। ਉੱਨੀ ਸੌ ਸਤਾਹਠ ਵਿੱਚ ਇੱਕ ਬਲੈਕ ਐਂਡ ਵਾਈਟ ਤੋਂ ਟੀਵੀ ਰੰਗੀਨ ਹੋ ਗਿਆ। ਉੱਨੀ ਸੌ ਅੜਸਠ ਵਿੱਚ ਇਸ ਦਾ ਸਮਾਂ ਪੰਦਰਾਂ ਮਿੰਟ ਤੋਂ ਵੱਧ ਕੇ ਤੀਹ ਮਿੰਟ ਕਰ ਦਿੱਤਾ ਗਿਆ ਅਤੇ ਉੱਨੀ ਸੌ ਸਤੱਤਰ ਵਿੱਚ ਇਹ ਪੂਰੇ ਇੱਕ ਘੰਟੇ ਦਾ ਸ਼ੋਅ ਬਣ ਗਿਆ। ਇਸ ਨੇ ਸਮਾਜਿਕ ਮੁੱਦਿਆਂ ਨੂੰ ਚੁੱਕਣ ਵਿੱਚ ਵੀ ਹਿੰਮਤ ਦਿਖਾਈ। ਉੱਨੀ ਸੌ ਬਾਹਠ ਵਿੱਚ ਇਸ ਨੇ ਗਰਭਾਸ਼ਯ ਕੈਂਸਰ ਅਤੇ ਤੇ ਇੱਕ ਕਹਾਣੀ ਦਿਖਾਈ, ਜਿਸ ਨਾਲ ਔਰਤਾਂ ਵਿੱਚ ਪੈਪ ਟੈਸਟ ਕਰਵਾਉਣ ਦੀ ਜਾਗਰੂਕਤਾ ਵਧੀ। ਇਸ ਨੇ ਸ਼ਰਾਬ ਦੀ ਲਤ, ਗੋਦ ਲੈਣ ਅਤੇ ਹੋਰ ਕਈ ਗੰਭੀਰ ਵਿਸ਼ਿਆਂ ਤੇ ਕਹਾਣੀਆਂ ਪੇਸ਼ ਕੀਤੀਆਂ, ਜੋ ਉਸ ਸਮੇਂ ਟੀਵੀ ਤੇ ਵਰਜਿਤ ਮੰਨੀਆਂ ਜਾਂਦੀਆਂ ਸੀ। ਉੱਨੀ ਸੌ ਅੱਸੀ ਅਤੇ ਉੱਨੀ ਸੌ ਨੱਬੇ ਦੇ ਦਹਾਕੇ ਤੱਕ ਟੀਵੀ ਦਾ ਲੈਂਡਸਕੇਪ ਬਦਲ ਗਿਆ। ਕੇਬਲ ਟੀਵੀ ਆ ਗਿਆ ਅਤੇ ਦਰਸ਼ਕਾਂ ਕੋਲ ਬਹੁਤ ਸਾਰੇ ਵਿਕਲਪ ਸਨ। ਦੂਜੇ Soap Opera ਵਧੇਰੇ ਐਕਸ਼ਨ ਪੈਕਡ ਅਤੇ ਗਲੈਮਰਸ ਕਹਾਣੀਆਂ ਦਿਖਾ ਰਹੇ ਸਨ। ਮੁਕਾਬਲੇ ਵਿੱਚ ਬਣੇ ਰਹਿਣ ਲਈ Guiding Light ਨੇ ਵੀ ਆਪਣੀ ਕਹਾਣੀ ਕਹਿਣ ਦੀ ਸ਼ੈਲੀ ਨੂੰ ਬਦਲਿਆ। ਕਹਾਣੀਆਂ ਹੁਣ ਸਿਰਫ ਪਰਿਵਾਰਕ ਡਰਾਮਿਆਂ ਤੱਕ ਸੀਮਿਤ ਨਹੀਂ ਸੀ। ਉਹਨਾਂ ਨੇ ਐਕਸ਼ਨ, ਸਾਹਸ ਅਤੇ ਇੱਥੋਂ ਤੱਕ ਕਿ ਵਿਗਿਆਨਿਕ ਕਲਪਨਾਵਾਂ ਯਾਨੀ ਕਿ ਸਾਇੰਸ ਫਿਕਸ਼ਨ ਦੇ ਤੱਤ ਵੀ ਸ਼ਾਮਿਲ ਕਰ ਦਿੱਤੇ। ਕਹਾਣੀਆਂ ਵਿੱਚ ਲੰਬੇ ਸਮੇਂ ਤੋਂ ਗੁੰਮ ਹੋਏ ਵਾਰਸ, ਕਲੋਨ, ਸ਼ਾਹੀ ਪਰਿਵਾਰ ਅਤੇ ਅੰਤਰਰਾਸ਼ਟਰੀ ਜਾਸੂਸ ਵਰਗੇ ਪਾਇਲਟ ਆਉਣ ਲੱਗੇ। ਇਸ ਨੇ ਸ਼ੋਅ ਨੂੰ ਤਾਜ਼ਗੀ ਦਿੱਤੀ ਅਤੇ ਨਵੇਂ ਦਰਸ਼ਕਾਂ ਨੂੰ ਆਕਰਸ਼ਿਤ ਕੀਤਾ। ਕਈ ਅਦਾਕਾਰ ਜਿਨ੍ਹਾਂ ਨੇ ਆਪਣੇ ਕਰੀਅਰ ਦੀ ਸ਼ੁਰੂਆਤ Guiding Light ਤੋਂ ਕੀਤੀ ਸੀ, ਬਾਅਦ ਵਿੱਚ ਵੱਡੇ ਹਾਲੀਵੁੱਡ ਸਿਤਾਰੇ ਬਣ ਗਏ, ਜਿਵੇਂ ਕਿ Kevin Bacon, James Earl Jones ਅਤੇ ਕੈਲਿਸਟਾ ਫਲੋਕਹਾਰਟ। ਪਰ ਇੱਕੀਵੀਂ ਸਦੀ ਦੀ ਸ਼ੁਰੂਆਤ ਵਿੱਚ ਸ਼ੋਅ ਦੀ ਰੇਟਿੰਗਸ ਲਗਾਤਾਰ ਡਿੱਗਣੀਆਂ ਸ਼ੁਰੂ ਹੋ ਗਈਆਂ। ਦੁਨੀਆ ਦਾ ਸਭ ਤੋਂ ਲੰਬਾ ਚੱਲਣ ਵਾਲਾ ਸ਼ੋਅ ਆਖਿਰਕਾਰ ਦਰਸ਼ਕਾਂ ਦੀ ਪਕੜ ਕਿਉਂ ਗਵਾ ਰਿਹਾ ਸੀ ਅਤੇ ਉਹ ਕਿਹੜੀ ਚੀਜ਼ ਸੀ ਜੋ ਇਸ ਨੂੰ ਬਚਾ ਨਹੀਂ ਸਕੀ? ਇਸ ਦੇ ਕਈ ਕਾਰਨ ਸਨ। ਇੰਟਰਨੈਟ ਅਤੇ ਰਿਐਲਿਟੀ ਟੀਵੀ ਸ਼ੋਅ ਦੇ ਆਉਣ ਨਾਲ ਲੋਕਾਂ ਦੇ ਮਨੋਰੰਜਨ ਦੇ ਤਰੀਕੇ ਬਦਲ ਗਏ। Soap Opera ਦੀ ਪਰੰਪਰਾਗਤ ਦਰਸ਼ਕ, ਯਾਨੀ ਦਿਨ ਵੇਲੇ ਘਰ ਰਹਿਣ ਵਾਲੀਆਂ ਔਰਤਾਂ ਦੀ ਗਿਣਤੀ ਲਗਭਗ ਘੱਟ ਹੋ ਰਹੀ ਸੀ, ਕਿਉਂਕਿ ਵੱਧ ਤੋਂ ਵੱਧ ਔਰਤਾਂ ਕੰਮ ਕਰਨ ਲੱਗ ਗਈਆਂ ਸੀ। ਨੌਜਵਾਨ ਪੀੜ੍ਹੀ ਨੂੰ ਹੌਲੀ-ਹੌਲੀ ਚੱਲਣ ਵਾਲੀਆਂ ਕਹਾਣੀਆਂ ਵਿੱਚ ਕੋਈ ਦਿਲਚਸਪੀ ਨਹੀਂ ਰਹੀ ਸੀ।
ਘਟਦੀ ਰੇਟਿੰਗਸ ਅਤੇ ਵਧਦੇ ਖਰਚਿਆਂ ਕਾਰਨ ਸੀ ਬੀ ਐਸ ਨੈਟਵਰਕ ਨੇ ਸ਼ੋਅ ਦੇ ਬਜਟ ਵਿੱਚ ਭਾਰੀ ਕਟੌਤੀ ਕੀਤੀ। ਦੋ ਹਜ਼ਾਰ ਅੱਠ ਵਿੱਚ ਸ਼ੋਅ ਨੂੰ ਬਚਾਉਣ ਲਈ ਇੱਕ ਆਖਰੀ ਕੋਸ਼ਿਸ਼ ਵਿੱਚ ਨਿਰਮਾਤਾ ਨੇ ਇੱਕ ਕ੍ਰਾਂਤੀਕਾਰੀ ਕਦਮ ਚੁੱਕਿਆ। ਉਹਨਾਂ ਨੇ ਪਰੰਪਰਾਗਤ ਸਟੂਡੀਓ ਸੈਟਸ ਨੂੰ ਛੱਡ ਦਿੱਤਾ ਅਤੇ ਅਸਲ ਸਥਾਨ, ਯਾਨੀ ਕਿ ਰੀਅਲ ਲੋਕੇਸ਼ਨਸ ਤੇ ਜਾ ਕੇ ਸ਼ੂਟਿੰਗ ਕਰਨੀ ਸ਼ੁਰੂ ਕਰ ਦਿੱਤੀ। ਉਹਨਾਂ ਨੇ ਸਥਿਰ ਕੈਮਰਿਆਂ ਦੀ ਬਜਾਏ ਹੱਥ ਵਿੱਚ ਫੜੇ ਜਾਣ ਵਾਲੇ ਕੈਮਰਿਆਂ ਦੀ ਵਰਤੋਂ ਕਰਨੀ ਸ਼ੁਰੂ ਕੀਤੀ, ਤਾਂ ਜੋ ਇਸ ਨੂੰ ਇੱਕ ਵੱਖਰੇ ਤਰੀਕੇ ਤੇ ਅਦਭੁਤ ਤਰੀਕੇ ਨਾਲ ਪੇਸ਼ ਕੀਤਾ ਜਾ ਸਕੇ। ਪਰ ਇਹ ਬਦਲਾਵ ਦਰਸ਼ਕਾਂ ਨੂੰ ਪਸੰਦ ਨਹੀਂ ਆਇਆ ਅਤੇ ਰੇਟਿੰਗਸ ਹੋਰ ਡਿੱਗ ਗਈਆਂ। ਅੰਤ ਵਿੱਚ ਇੱਕ ਅਪ੍ਰੈਲ ਦੋ ਹਜ਼ਾਰ ਨੌਂ ਨੂੰ ਸੀ ਬੀ ਐਸ ਨੈਟਵਰਕ ਨੇ ਐਲਾਨ ਕੀਤਾ ਕਿ ਗਾਈਡਿੰਗ ਲਾਈਟਸ ਨੂੰ ਬੰਦ ਕੀਤਾ ਜਾ ਰਿਹਾ ਹੈ। ਅਠਾਰਾਂ ਸਤੰਬਰ ਦੋ ਹਜ਼ਾਰ ਨੌਂ ਨੂੰ ਗਾਈਡਿੰਗ ਲਾਈਟ ਦਾ ਆਖਰੀ ਐਪੀਸੋਡ ਪ੍ਰਸਾਰਿਤ ਹੋਇਆ। ਬਹੱਤਰ ਸਾਲਾਂ ਦਾ ਸਫ਼ਰ, ਜੋ ਉੱਨੀ ਸੌ ਸੈਂਤੀ ਵਿੱਚ ਰੇਡੀਓ ਤੋਂ ਸ਼ੁਰੂ ਹੋਇਆ ਸੀ, ਆਖਿਰਕਾਰ ਖਤਮ ਹੋ ਗਿਆ। ਇਸ ਦੇ ਨਾਲ ਹੀ ਟੀਵੀ ਦੇ ਇਤਿਹਾਸ ਦਾ ਇੱਕ ਪੂਰਾ ਯੁੱਗ ਸਮਾਪਤ ਹੋ ਗਿਆ। ਪਰ ਕੀ ਇਹ ਸ਼ੋਅ ਜੋ ਬੰਦ ਹੋ ਗਿਆ ਸੀ, ਸੱਚਮੁੱਚ ਖਤਮ ਹੋ ਜਾਂਦਾ ਹੈ, ਜਾਂ ਕੀ ਉਹ ਆਪਣੇ ਪਿੱਛੇ ਇੱਕ ਅਮਿੱਟ ਵਿਰਾਸਤ ਛੱਡ ਜਾਂਦਾ ਹੈ? ਗਾਈਡਿੰਗ ਲਾਈਟ ਦੀ ਵਿਰਾਸਤ ਬਹੁਤ ਵਿਸ਼ਾਲ ਹੈ। ਸਭ ਤੋਂ ਪਹਿਲਾਂ ਇਸ ਦੇ ਨਾਮ Guinness World Record ਹੈ। ਇਤਿਹਾਸ ਵਿੱਚ ਸਭ ਤੋਂ ਲੰਬਾ ਚੱਲਣ ਵਾਲਾ ਟੀਵੀ ਡਰਾਮਾ ਹੈ। ਇਸ ਦੇ ਕੁੱਲ ਐਪੀਸੋਡਾਂ ਦੀ ਗਿਣਤੀ ਹੈਰਾਨ ਕਰਨ ਵਾਲੀ ਹੈ। ਜੇਕਰ ਰੇਡੀਓ ਅਤੇ ਟੀਵੀ ਦੋਨਾਂ ਦੇ ਐਪੀਸੋਡਾਂ ਨੂੰ ਮਿਲਾਇਆ ਜਾਵੇ ਤਾਂ ਕੁੱਲ ਅਠਾਰਾਂ ਹਜ਼ਾਰ ਦੋ ਸੌ ਬਾਹਠ ਐਪੀਸੋਡ ਬਣਦੇ ਹਨ। ਇਹ ਇੱਕ ਇਹੋ ਜਿਹਾ ਰਿਕਾਰਡ ਹੈ ਜਿਸ ਦਾ ਟੁੱਟਣਾ ਲਗਭਗ ਅਸੰਭਵ ਹੈ। ਇਸ ਨੇ ਸੋਪ ਓਪੇਰਾ ਦੀ ਵਿਧਾ ਨੂੰ ਪਰਿਭਾਸ਼ਿਤ ਕੀਤਾ ਅਤੇ ਕਹਾਣੀਆਂ ਕਹਿਣ ਦੀ ਕਈ ਤਕਨੀਕਾਂ ਦੀ ਖੋਜ ਕੀਤੀ, ਜੋ ਅੱਜ ਵੀ ਵਰਤੀਆਂ ਜਾਂਦੀਆਂ ਹਨ। ਇਸ ਨੇ ਦਿਖਾਇਆ ਕਿ ਟੈਲੀਵਿਜ਼ਨ ਸਿਰਫ ਮਨੋਰੰਜਨ ਹੀ ਨਹੀਂ, ਸਗੋਂ ਸਮਾਜਿਕ ਮੁੱਦਿਆਂ ਤੇ ਜਾਗਰੂਕਤਾ ਫੈਲਾਉਣ ਦਾ ਇੱਕ ਸ਼ਕਤੀਸ਼ਾਲੀ ਮੀਡੀਅਮ ਵੀ ਹੋ ਸਕਦਾ ਹੈ। ਇਸ ਨੇ ਲੱਖਾਂ ਦਰਸ਼ਕਾਂ ਲਈ ਇੱਕ ਦੋਸਤੀ, ਇੱਕ ਸਾਥੀ, ਇੱਕ ਪਰਿਵਾਰ ਦੀ ਭੂਮਿਕਾ ਨਿਭਾਈ। ਪੀੜ੍ਹੀਆਂ ਵੱਡੀਆਂ ਹੋਈਆਂ ਅਤੇ ਗਾਈਡਿੰਗ ਲਾਈਟ ਉਹਨਾਂ ਦੇ ਜੀਵਨ ਵਿੱਚ ਇੱਕ ਸਥਿਰ ਮੌਜੂਦਗੀ ਬਣਿਆ ਰਿਹਾ। ਦਾਦੀ ਨਾਨੀ ਤੋਂ ਲੈ ਕੇ ਮਾਵਾਂ ਅਤੇ ਧੀਆਂ ਤੱਕ ਕਈ ਪਰਿਵਾਰਾਂ ਵਿੱਚ ਇਸ ਨੂੰ ਇਕੱਠੇ ਦੇਖਣ ਦੀ ਪਰੰਪਰਾ ਸੀ। ਇਸ ਦਾ ਅੰਤ ਸਿਰਫ ਇੱਕ ਸ਼ੋਅ ਦਾ ਅੰਤ ਨਹੀਂ ਸੀ, ਬਲਕਿ ਇਹ ਅਮਰੀਕੀ ਸੱਭਿਆਚਾਰ ਦੇ ਇੱਕ ਹਿੱਸੇ ਦਾ ਅੰਤ ਸੀ। ਇਹ ਉਸ ਕਲਾਸਿਕ ਸੋਪ ਆਪੇਰਾ ਯੁੱਗ ਦਾ ਅੰਤ ਸੀ, ਜੋ ਪੂਰਾ ਪਰਿਵਾਰ ਦਿਨ ਵੇਲੇ ਇੱਕ ਕਹਾਣੀ ਦੇ ਦੁਆਲੇ ਇਕੱਠਾ ਹੁੰਦਾ ਸੀ। ਅੱਜ ਜਿੱਥੇ ਸਾਡੇ ਕੋਲ ਔਨ ਡਿਮਾਂਡ ਦੇਖਣ ਲਈ ਹਜ਼ਾਰਾਂ ਸ਼ੋਅ ਨੇ, ਉੱਥੇ ਗਾਈਡਿੰਗ ਲਾਈਟ ਦੀ ਕਹਾਣੀ ਸਾਨੂੰ ਉਸ ਸਮੇਂ ਦੀ ਯਾਦ ਦਿਵਾਉਂਦੀ ਹੈ ਜਦੋਂ ਇੱਕ ਸਿੰਗਲ ਕਹਾਣੀ ਲੱਖਾਂ ਲੋਕਾਂ ਨੂੰ ਦਹਾਕਿਆਂ ਤੱਕ ਆਪਦੇ ਨਾਲ ਜੋੜ ਸਕਦੀ ਸੀ।
ਤਾਂ ਦੋਸਤੋ, ਇਹ ਸੀ ਗਾਈਡਿੰਗ ਲਾਈਟ ਦੀ ਅਦਭੁਤ ਅਤੇ ਰਿਕਾਰਡ ਤੋੜ ਕਹਾਣੀ। ਇਹ ਸ਼ੋਅ ਜੋ ਇੱਕ ਛੋਟੇ ਜਿਹੇ ਰੇਡੀਓ ਡਰਾਮੇ ਤੋਂ ਸ਼ੁਰੂ ਹੋ ਕੇ ਟੀਵੀ ਦੇ ਇਤਿਹਾਸ ਦਾ ਸਭ ਤੋਂ ਵੱਡਾ ਮੀਲ ਪੱਥਰ ਬਣ ਗਿਆ, ਜਿਸ ਨੇ ਸਾਨੂੰ ਹਸਾਇਆ, ਰੁਆਇਆ ਅਤੇ ਸਾਨੂੰ ਆਪਣੇ ਜੀਵਨ ਬਾਰੇ ਸੋਚਣ ਲਈ ਮਜਬੂਰ ਕੀਤਾ। ਇਸ ਦੀ ਕਹਾਣੀ ਸਾਨੂੰ ਦੱਸਦੀ ਹੈ ਕਿ ਜੇਕਰ ਕਹਾਣੀ ਵਿੱਚ ਦਮ ਹੋਵੇ ਅਤੇ ਉਹ ਸਮੇਂ ਦੇ ਨਾਲ ਬਦਲਣ ਦੀ ਸਮਰੱਥਾ ਰੱਖਦੀ ਹੋਵੇ, ਤਾਂ ਸੱਚਮੁੱਚ ਕਈ ਪੀੜ੍ਹੀਆਂ ਤੱਕ ਜਾ ਸਕਦੀ ਹੈ। ਤੁਹਾਨੂੰ ਦੁਨੀਆ ਦੇ ਸਭ ਤੋਂ ਲੰਬੇ ਚੱਲਣ ਵਾਲੇ ਸ਼ੋਅ ਦੀ ਕਹਾਣੀ ਕਿਵੇਂ ਲੱਗੀ? ਕੀ ਤੁਸੀਂ ਕਦੇ ਕੋਈ ਇਹੋ ਜਿਹਾ ਸ਼ੋਅ ਵੇਖਿਆ ਹੈ ਜੋ ਕਈ ਸਾਲਾਂ ਤੋਂ ਤੁਹਾਡੇ ਜੀਵਨ ਦਾ ਹਿੱਸਾ ਰਿਹਾ ਹੋਵੇ? ਆਪਣੇ ਵਿਚਾਰ ਹੇਠਾਂ ਲਿਖੇ ਕਮੈਂਟ ਸੈਕਸ਼ਨ ਵਿੱਚ ਸਾਡੇ ਨਾਲ ਜ਼ਰੂਰ ਸਾਂਝੇ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਭਵਿੱਖ ਵਿੱਚ ਮਨੋਰੰਜਕ ਅਤੇ ਇਤਿਹਾਸ ਦੀਆਂ ਇਹੋ ਜਿਹੀਆਂ ਦਿਲਚਸਪ ਕਹਾਣੀਆਂ ਜਾਣ ਸਕੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਧਿਆਨ ਰੱਖੋ, ਰੱਬ ਰਾਖਾ।